Zee Punjab Haryana Himachal 'ਚ ਤੁਹਾਡਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ Duniyadaari ਤੇ ਮੈਂ ਹਾਂ ਤੁਹਾਡਾ ਮੇਜ਼ਬਾਨ RavinderSinghRobin। ਅਸੀਂ ਇਸ ਵਿਸਾਖੀ ਵਿਸ਼ੇਸ਼ ਐਪੀਸੋਡ Duniyadaari ਵਿੱਚ ਆਓ ਵਿਸਾਖੀ ਦੀ ਖੁਸ਼ੀਆਂ ਮਨਾਈਏ, ਜੋ ਭਾਰਤ ਅਤੇ ਖਾਸ ਕਰਕੇ ਪੰਜਾਬੀ ਭਾਈਚਾਰੇ ਲਈ ਬੇਹੱਦ ਖਾਸ ਦਿਨ ਹੈ।
ਆ ਗਿਆ ਵਿਸਾਖ ਚੇਤ ਗਿਆ ਲੰਘ ਨੀ, ਹੋ ਕਣਕਾਂ ਦਾ ਹੋ ਗਿਆ ਸੁਨਹਿਰੀ ਰੰਗ ਨੀ, ਉਹ ਹਵਾ ਦੇ ਹੁਲਾਰੇ ਨਾਲ ਡੋਲ ਬੱਲੀਏ।
ਇਸ ਐਪੀਸੋਡ ਵਿੱਚ ਅਸੀਂ ਵਿਸਾਖੀ ਦੀ ਇਤਿਹਾਸਕ ਪਿਛੋਕੜ, ਧਾਰਮਿਕ ਮਹੱਤਤਾ ਅਤੇ ਉੱਨੀ ਸੌ ਉੱਨੀ ਦੇ jallianwala bagh ਦੀ ਹੋਈ ਘਟਨਾ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਮਾਹਰਾਂ ਅਤੇ ਨੌਜਵਾਨਾਂ ਦੀਆਂ ਨਜ਼ਰੀਏ ਰਾਹੀਂ ਜਾਣਾਂਗੇ ਕਿ ਵਿਸਾਖੀ ਉਹਨਾਂ ਲਈ ਕਿੰਨੀ ਅਰਥਪੂਰਨ ਹੈ। ਆਓ ਫਸਲ ਅਤੇ ਆਸ, ਧਰਮ ਅਤੇ ਆਜ਼ਾਦੀ ਦੀ ਇਸ ਵਿਲੱਖਣ ਕਹਾਣੀ ਨੂੰ ਜਾਣੀਏ।
ਵੈਸਾਖ ਧੀਰਨ ਕਿਉ ਵਾਢੀਆ।
ਪੰਜਾਬ ਦੇ ਖੇਤਾਂ ਵਿੱਚ ਕਣਕ ਪੱਕ ਕੇ ਸੁਨਹਿਰੀ ਹੋ ਗਈ ਹੈ ਅਤੇ ਵਿਸਾਖੀ ਦੀ ਸਵੇਰ ਆਪਣੇ ਨਵੇਂ ਉਜਾਲੇ ਦੇ ਨਾਲ ਚਮਕ ਰਹੀ ਹੈ। ਸਦੀਆਂ ਤੋਂ ਇਹ ਦਿਨ ਵਿਸਾਖੀ ਨਵੇਂ ਮਹੀਨੇ ਵਿਸਾਖ ਅਤੇ ਉੱਤਰੀ ਭਾਰਤ ਦੇ ਕਿਸਾਨਾਂ ਦਾ ਤਿਉਹਾਰ ਮੰਨਿਆ ਜਾਂਦਾ ਹੈ। ਵਿਸਾਖੀ ਕੇਵਲ ਨਵੀਂ ਫਸਲ ਦੀ ਸ਼ੁਰੂਆਤ ਹੀ ਨਹੀਂ, ਸਗੋਂ ਇੱਕ ਨਵੀਂ ਰੂਹਾਨੀ ਉਡਾਨ, ਸਾਂਝੀ ਪਹਿਚਾਣ ਅਤੇ ਇਤਿਹਾਸਿਕ ਬਲੀਦਾਨ ਦੀ ਯਾਦਗਾਰ ਅਤੇ ਵਿਸ਼ਵ ਭਰ ਵਿੱਚ ਮਨਾਇਆ ਜਾਣ ਵਾਲਾ ਖੁਸ਼ੀ ਅਤੇ ਜਸ਼ਨਾਂ ਦਾ ਪ੍ਰਤੀਕ ਹੈ।
ਆ ਗਿਆ ਵਿਸਾਖ ਚੇਤ ਗਿਆ ਲੰਘ ਨੀ, ਹੋ ਕਣਕਾਂ ਦਾ ਹੋ ਗਿਆ ਸੁਨਹਿਰੀ ਰੰਗ ਨੀ, ਉਹ ਹਵਾ ਦੇ ਹੁਲਾਰੇ ਨਾਲ ਡੋਲ ਬੱਲੀਏ।
ਆਓ ਸਭ ਤੋਂ ਪਹਿਲਾਂ ਇਤਿਹਾਸ ਵੱਲ ਨਜ਼ਰ ਮਾਰੀਏ। ਵਿਸਾਖੀ ਦਾ ਤਿਉਹਾਰ ਭਾਰਤੀ ਉਪ ਮਹਾਦੀਪ ਵਿੱਚ ਕਈ ਸਦੀਆਂ ਤੋਂ ਮਨਾਇਆ ਜਾ ਰਿਹਾ ਹੈ। ਅਸਲ ਵਿੱਚ ਇਹ ਰੁੱਤ ਬਦਲਣ ਅਤੇ ਬਸੰਤ ਕਾਲ ਦੀ ਫਸਲ ਨੂੰ ਕੱਟਣ ਦਾ ਤਿਉਹਾਰ ਹੈ, ਜਦੋਂ ਕਣਕ ਪੱਕ ਕੇ ਸੁਨਹਿਰੀ ਹੋ ਜਾਂਦੀ ਹੈ।
ਵਿਸਾਖੀ ਦਿਹਾੜਾ ਸਾਡਾ ਇੱਕ ਐਸਾ ਪੰਜਾਬੀ ਸੱਭਿਆਚਾਰ ਦਾ ਟਰੈਡੀਸ਼ਨਲ ਦਿਹਾੜਾ ਹੈ ਵੀ ਜਦੋਂ ਫਸਲ ਘਰ ਆਉਂਦੀ ਸੀ, ਕਿਸਾਨ ਝੂਮ ਉੱਠਦਾ ਸੀ, ਕਿਉਂਕਿ ਖੇਤੀ ਤੋਂ ਇਲਾਵਾ ਕੋਈ ਆਮਦਨ ਦਾ ਸਾਧਨ ਨਹੀਂ ਸੀ। ਅਤੇ ਇਹ ਸਾਡਾ ਇੱਕ ਸੱਭਿਆਚਾਰਕ ਤਿਉਹਾਰ ਆ ਜਿਹੜਾ ਸਾਡੀ ਕਿਰਤ ਨਾਲ, ਫਸਲ ਦੀ ਪ੍ਰਾਪਤੀ ਨਾਲ ਇਹਦਾ ਇਤਿਹਾਸ ਜੁੜਦਾ।
ਪੰਜਾਬ ਵਿੱਚ ਵਿਸਾਖੀ ਹਰ ਸਾਲ ਤੇਰਾਂ ਜਾਂ ਚੌਦਾਂ ਅਪ੍ਰੈਲ ਨੂੰ ਮਨਾਈ ਜਾਂਦੀ ਹੈ ਔਰ ਨਵੇਂ ਸਾਲ ਦੀ ਸ਼ੁਰੂਆਤ ਅਤੇ ਸਰਦੀ ਦੀ ਫਸਲ ਦੀ ਵਣਜ ਦਾ ਸਮਾਂ ਹੋ ਜਾਂਦਾ ਹੈ। ਪੁਰਾਣੀਆਂ ਪਰੰਪਰਾਵਾਂ ਦੇ ਅਨੁਸਾਰ ਪਿੰਡਾਂ ਵਿੱਚ ਭੰਗੜੇ, ਗਿੱਧੇ ਪੈਂਦੇ ਹਨ ਔਰ ਮੇਲੇ ਲਾਏ ਜਾਂਦੇ ਹਨ।
ਇਤਿਹਾਸਿਕ ਤੌਰ ਦੇ ਉੱਤੇ ਤੇ ਇਹਦੀਆਂ ਦੇਖੋ, ਇੱਕ ਤੇ ਨਾਚ ਗਾਣਾ, ਭੰਗੜਾ, ਮੇਲੇ, ਖੁਸ਼ੀ ਦਾ ਖੁਸ਼ੀ ਦਾ ਤਿਉਹਾਰ ਹੈ।
ਖੁਸ਼ੀ ਦਾ
ਕਣਕਾਂ ਪੂਰੀ ਤਰ੍ਹਾਂ ਪੱਕ ਗਈਆਂ ਨੇ, ਪੀਲੀਆਂ ਹੋ ਗਈਆਂ ਨੇ, ਹਾਰਵੈਸਟਿੰਗ ਤਿਆਰ ਹੈ। ਅਤੇ ਅੱਜ ਦੇ ਦਿਨ ਕਿਉਂਕਿ ਚੰਗਾ ਦਿਨ ਮੰਨਿਆ ਜਾਂਦਾ ਹੈ, ਸੰਗਰਾਂਦ ਵੀ ਹੈ, ਤੋ ਇਸ ਕਰਕੇ ਉਹ ਹਾਰਵੈਸਟਿੰਗ ਜਿਹੜੀ ਹੈ, ਵਾਢੀਆਂ ਜਿਹੜੀਆਂ ਨੇ, ਉਹ ਸਾਡੀ ਇਕੋਨਮੀ ਤੇ ਸਾਡੀ ਐਗ ਐਗਰੇਰੀਅਨ ਇਕੋਨਮੀ ਹੈ, ਸਾਰੀ ਡਿਪੈਂਡ ਹੀ ਉਹਦੇ 'ਤੇ ਕਰਦੀ ਹੈ। ਤੋ ਇਸ ਕਰਕੇ ਸਭ ਤੋਂ ਵੱਡਾ ਦਿਨ, ਉਸ ਪੱਖੋਂ ਵੀ ਇਹ ਬਹੁਤ ਵੱਡਾ ਦਿਨ।
ਭਾਈਚਾਰਕ ਸਾਂਝ ਨਜ਼ਰ ਆਉਂਦੀ ਹੈ। ਇਸ ਰੂਹਾਨੀ ਅਤੇ ਸੰਸਕ੍ਰਿਤਿਕ ਪਿਛੋਕੜ ਨੇ ਵਿਸਾਖੀ ਨੂੰ ਸਿਰਫ ਖੇਤੀ ਦਾ ਹੀ ਨਹੀਂ, ਸਗੋਂ ਆਤਮਿਕ ਇਕੱਠ ਦਾ ਤਿਉਹਾਰ ਬਣਾ ਦਿੱਤਾ ਹੈ।
ਏਟੀਨਥ ਸੈਂਚੁਰੀ ਦੇ ਵਿੱਚ ਭਾਈ ਮਨੀ ਸਿੰਘ, ਜਦੋਂ ਕਿ ਮਿਸਲਾਂ ਜਿਹੜੀਆਂ ਆਪਣੀ ਹੋਂਦ ਵਿੱਚ ਆ ਰਹੀਆਂ ਸੀ, ਤੇ ਉਸ ਟਾਈਮ ਤੇ ਭਾਈ ਮਨੀ ਸਿੰਘ ਨੇ ਉਹਨਾਂ ਨੂੰ ਕਿਹਾ ਸੀਗਾ, ਦੀਵਾਲੀ ਵਿਸਾਖੀ ਜਿਹੜੀ ਆ, ਆ ਕੇ ਇੱਥੇ ਦਰਬਾਰ ਸਾਹਿਬ ਦੇ ਵਿੱਚ ਆਪਣੀ ਹਾਜ਼ਰੀ ਲਗਾਉਣੀ। ਉਹਦੇ ਨਾਲ ਇਹ ਹੁੰਦਾ ਸੀ ਕਿ ਮਿਸਲਾਂ ਦੇ ਜਿਹੜੇ ਕੋਈ ਮਸਲੇ ਛੋਟੇ-ਮੋਟੇ ਹੁੰਦੇ ਸੀ, ਉਹਨਾਂ ਦੀ ਸੋਲਿਊਸ਼ਨ ਜਿਹੜੀ ਆ ਉੱਥੇ ਹੋ ਜਾਂਦੀ ਸੀ। ਉਹ ਇੱਕ ਤਰ੍ਹਾਂ ਦੀ ਫਾਈਲ ਹੁੰਦੀ ਸੀ ਮਿਸਲ, ਜਿਹਦੇ ਵਿੱਚ ਉਹ ਆਪਣਾ ਰਿਕਾਰਡ ਰੱਖਦੇ ਸੀ ਕਿ ਕਿੰਨੇ ਕਿਹੜੇ ਇਲਾਕੇ ਜਥੇਦਾਰ ਨੇ ਜਿੱਤ ਲਿੱਤੇ ਨੇ ਔਰ ਉਹਦੇ ਨਾਲ ਕਿੰਨੇ ਸੋਲਜਰ ਵੱਧ ਗਏ ਨੇ। ਤੋ ਇਹ ਇਤਿਹਾਸਿਕ ਪਰੰਪਰਾ ਜਿਹੜੀ ਹੈ, ਉਹਨੇ ਬਾਅਦ 'ਚ ਸਾਡੇ ਇਤਿਹਾਸ ਨੂੰ ਬਦਲਣ 'ਚ, ਪੰਜਾਬ ਦੇ ਇਤਿਹਾਸ ਨੂੰ ਬਦਲਣ 'ਚ ਬੜੀ ਮਹੱਤਤਾ ਜਿਹੜੀ ਹੈ ਰੱਖੀ ਹੈ।
ਪੰਜਾਬ ਦੇ ਸ਼ਹਿਰਾਂ ਅਤੇ ਪਿੰਡਾਂ ਵਿੱਚ ਵਿਸਾਖੀ ਮੇਲੇ ਅਤੇ ਸੱਭਿਆਚਾਰਕ ਪ੍ਰੋਗਰਾਮਾਂ ਦਾ ਆਯੋਜਨ ਹੁੰਦਾ ਹੈ, ਜਿੱਥੇ ਭੰਗੜਾ, ਗਿੱਧਾ ਅਤੇ ਲੋਕ ਸੰਗੀਤ ਦੇ ਨਾਲ ਭਰਪੂਰ ਪ੍ਰਦਰਸ਼ਨ ਹੁੰਦੇ ਹਨ। ਇਹ ਇੱਕ ਇਹੋ ਜਿਹਾ ਦਿਨ ਹੁੰਦਾ ਹੈ ਜਦੋਂ ਪੰਜਾਬੀ ਰੂਹ ਆਪਣੀ ਖੁਸ਼ੀ, ਹਿੰਮਤ ਅਤੇ ਸਵੈ ਸੇਵਾ ਦੇ ਸੁਨੇਹੇ ਦੇ ਨਾਲ ਦੁਨੀਆ ਭਰ ਵਿੱਚ ਆਪਣੇ ਵਿਚਾਰਾਂ ਨੂੰ ਸਾਂਝਾ ਕਰਦੀ ਹੈ।
ਔਰ ਮਹਾਰਾਜਾ ਰਣਜੀਤ ਸਿੰਘ ਵੀ ਵਿਸਾਖੀ ਦਾ ਤਿਉਹਾਰ ਬੜੀ ਸ਼ੋਅ ਦੇ ਨਾਲ ਮਨਾਇਆ ਕਰਦਾ ਸੀਗਾ। ਉਹਦਾ ਆਪਣਾ ਤਰੀਕਾ ਸੀ ਮੱਥਾ ਟੇਕਣ ਆਉਣਾ ਔਰ ਉਸ ਤੋਂ ਬਾਅਦ ਉਹਨੇ ਆਪਣਾ ਦਰਬਾਰ ਲਗਾਉਣਾ, ਜਿਹਨੂੰ ਵਿਸਾਖੀ ਦਾ ਦਰਬਾਰ ਕਿਹਾ ਜਾਂਦਾ ਸੀ।
ਸੋਲਾਂ ਸੌ ਨੜਿਨਵੇਂ ਤੋਂ ਪਹਿਲਾਂ ਪੰਜਾਬ ਸੋਸ਼ਲ ਅਤੇ ਧਾਰਮਿਕ ਉਥਲ-ਪੁਥਲ ਦੇ ਰਾਹੀਂ ਗੁਜ਼ਰ ਰਿਹਾ ਸੀ। ਉਦੋਂ ਤੱਕ ਵਿਸਾਖੀ ਇੱਕ ਰਿਵਾਇਤੀ ਮੌਸਮੀ ਤਿਉਹਾਰ ਸੀ, ਜਿੱਥੇ ਲੋਕ ਸਾਂਝੇ ਤੌਰ ਤੇ ਇਕੱਠੇ ਹੁੰਦੇ ਸਨ। ਪਰ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਇਤਿਹਾਸ ਵਿੱਚ ਇੱਕ ਵੱਡਾ ਮੋੜ ਬਣ ਗਈ, ਜਦੋਂ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਥਾਪਨਾ ਕਰ ਸਿੱਖ ਧਰਮ ਨੂੰ ਇੱਕ ਨਵੀਂ ਪਹਿਚਾਣ ਅਤੇ ਦਿਸ਼ਾ ਦਿੱਤੀ। ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਸਿੱਖ ਇਤਿਹਾਸ ਵਿੱਚ ਇੱਕ ਇਤਿਹਾਸਿਕ ਮੋੜ ਸੀ। ਸੋਚੋ, ਹਜ਼ਾਰਾਂ ਦੀ ਤਾਦਾਦ ਵਿੱਚ ਲੋਕ ਗੁਰੂ ਦੇ ਸੱਦੇ ਤੇ ਅਨੰਦਪੁਰ ਸਾਹਿਬ ਪਹੁੰਚ ਰਹੇ ਸਨ। ਉਹ ਨਹੀਂ ਜਾਣਦੇ ਸਨ ਕਿ ਇਸ ਵਿਸਾਖੀ ਨੇ ਉਹਨਾਂ ਨੂੰ ਨਵੀਂ ਪਹਿਚਾਣ ਅਤੇ ਮਕਸਦ ਦੇਣਾ ਹੈ।
ਸੋ ਜਿਸ ਵੇਲੇ ਖਾਲਸਾ ਪੰਥ ਸਾਜਿਆ ਗਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ, ਉਸ ਵੇਲੇ ਇੱਕ ਐਸਾ ਅਲੌਕਿਕ ਵਰਤਾਰਾ ਵਰਤਿਆ ਜਿਹਦੇ ਦਰਮਿਆਨ ਕਰਕੇ ਪੰਜ ਪਿਆਰੇ ਜਿਹੜੇ ਸੀਗੇ ਉਹਨਾਂ ਦੇ ਸੀਸ ਮੰਗੇ ਵਨ ਬਾਈ ਵਨ ਕਰਕੇ, ਕਿ ਪਹਿਲਾਂ ਭਾਈ ਦਇਆ ਸਿੰਘ ਜੀ ਉੱਠਦੇ ਨੇ, ਫਿਰ ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ। ਉਹ ਇਹ ਪੰਜ ਸਿੰਘਾਂ ਨੇ ਆਪਣੇ ਸੀਸ ਜਿਹੜੇ ਨੇ ਆਫਰ ਕੀਤੇ। ਉਹ there was no argument at all. Guru Sahib ਨੇ ਉਹਨਾਂ ਨੂੰ ਅੰਮ੍ਰਿਤ ਛਕਾਇਆ ਔਰ ਉਹਦੇ ਬਾਅਦ ਉਹਨਾਂ ਨੂੰ ਸੰਗਤ ਦੇ ਸਾਹਮਣੇ ਪੇਸ਼ ਕੀਤਾ ਔਰ ਇੱਕ ਐਸਾ ਕਨਸੈਪਟ ਪੂਰੇ ਵਰਲਡ ਦੇ ਵਿੱਚ ਰੱਖਿਆ ਕਿ ਉਹਨਾਂ ਕੋਲੋਂ ਫਿਰ ਖੁਦ ਆਪ ਅੰਮ੍ਰਿਤ ਦੀ ਦਾਤ ਮੰਗੀ। ਸੋ ਆਪੇ ਗੁਰਚੇਲਾ ਵਾਲੀ ਗੱਲ ਬਣ ਗਈ।
ਜੇ ਅਸੀਂ ਮੈਡੀਵਲ ਪੀਰੀਅਡ ਦੀ ਪੰਜਾਬ ਦੀ ਗੱਲ ਕਰੀਏ ਤਾਂ ਪਹਿਲੇ ਤਾਂ ਗੁਰੂ ਗੋਬਿੰਦ ਸਿੰਘ ਜੀ ਦੀ ਗੱਲ ਕਰਾਂਗੇ, ਜਿਨ੍ਹਾਂ ਨੇ ਖਾਲਸਾ ਦੀ ਸਿਰਜਣਾ ਇਸ ਦਿਨ ਕੀਤੀ ਤੇ ਉਹਦੇ ਨਾਲ ਜਿਹੜਾ ਸਿੱਖ ਇਤਿਹਾਸ ਦੇ ਵਿੱਚ ਇੱਕ ਮਹੱਤਵਪੂਰਨ ਘਟਨਾ ਜਿਹੜੀ ਘਟ ਗਈ ਔਰ ਜਿਹਦੇ ਨਾਲ ਜਿਹੜਾ ਇੱਕ ਰੈਵੋਲੂਸ਼ਨਰੀ ਚੇਂਜ ਵੀ ਆਇਆ, ਕਿਉਂਕਿ ਖਾਲਸਾ ਪੰਥ ਜਿਹੜਾ ਉਹ ਇੱਕ ਤਰ੍ਹਾਂ ਦੀ ਆਪਣੀ ਨਵੀਂ ਆਇਡੈਂਟੀਟੀ ਦੇ ਵਿੱਚ ਆ ਗਿਆ।
ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਤੇ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਖਾਲਸਾ ਪੰਥ ਦੀ ਸਾਜਨਾ ਕੀਤੀ। Khalsa Sajna Diwas ਜਿਹੜਾ ਹੈ, ਇਹ ਇੱਕ ਐਸਾ ਰੈਵੋਲੂਸ਼ਨਰੀ ਸਟੈਪ ਸੀਗਾ ਜੋ ਕਿ ਕੋਇਨਸਾਈਡ ਕੀਤਾ। ਉਸ ਕਰਕੇ ਮੈਂ ਸਮਝਦਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਸ Khalsa Sajna Diwas ਤੋਂ ਪਹਿਲਾਂ ਬੜੇ ਦੂਰ ਦੂਰ ਤੱਕ ਭਾਰਤ ਦੇ ਵਿੱਚ ਸੁਨੇਹੇ ਭੇਜੇ। ਔਰ ਮੈਂ ਸਮਝਦਾ ਕਿ ਇੱਕ ਇੰਟੈਗ੍ਰੇਸ਼ਨ ਦਾ ਵੀ ਮੈਸੇਜ ਸੀਗਾ।
ਇਹ ਸਿੱਖਾਂ ਦੀ ਨਵੀਂ ਪਹਿਚਾਣ ਦਾ ਦਿਨ ਸੀ, ਜਿੱਥੇ ਗੁਰੂ ਜੀ ਨੇ ਸਾਰੇ ਸਿੱਖਾਂ ਨੂੰ ਇੱਕ ਨਵੀਂ ਪਹਿਚਾਣ ਦੇ ਨਾਲ ਸਿੰਘ ਅਤੇ ਕੌਰ ਦਾ ਨਾਮ ਦਿੱਤਾ ਅਤੇ ਉਹਨਾਂ ਨੂੰ ਪੰਜ ਕਕਾਰ, ਕੇਸ, ਕੰਘਾ, ਕੜਾ, ਕਛਹਿਰਾ ਅਤੇ ਕਿਰਪਾਨ ਦਿੱਤੇ। ਇਹ ਨਿਸ਼ਾਨ ਸਿੱਖਾਂ ਨੂੰ ਹਮੇਸ਼ਾ ਯਾਦ ਦਿਵਾਉਂਦੇ ਹਨ ਕਿ ਉਹਨਾਂ ਨੂੰ ਆਪਣੀ ਜ਼ਿੰਮੇਵਾਰੀ ਨਿਭਾਉਣੀ ਆ।
ਖਾਲਸਾ ਪੰਥ ਦੀ ਸਿਰਜਣਾ ਕਰਕੇ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਸਾਰਿਆਂ ਨੂੰ ਇੱਕ ਪਰਿਵਾਰ ਖਾਲਸਾ ਪੰਥ ਬਣਾਇਆ। ਖਾਲਸਾ ਪੰਥ ਨੂੰ ਇੱਕ ਵਿਲੱਖਣ ਅਤੇ ਨਿਆਰੀ ਪਛਾਣ ਵੀ ਆਪ ਸੱਚੇ ਪਾਤਸ਼ਾਹ ਜੀ ਨੇ ਦਿੱਤੀ। ਜਿੱਥੇ ਸੱਚੇ ਪਾਤਸ਼ਾਹ ਜੀ ਨੇ ਬਾਹਰੀ ਤੌਰ ਤੇ ਸਾਨੂੰ ਨਿਸ਼ਾਨੇ ਸਿੱਖੀ ਇਹ ਪੰਜ ਹਰਫ ਕਾਫ ਹਰਗਿਜ਼ ਨਾ ਬਾਸ਼ਦ ਈ ਪੰਜ ਮੁਆਫ ਸਾਨੂੰ ਪੰਜ ਕਕਾਰ ਬਖਸ਼ੇ, ਉੱਥੇ ਸੱਚੇ ਪਾਤਸ਼ਾਹ ਜੀ ਨੇ ਨਾਲ ਨਾਲ ਸਾਨੂੰ ਬਾਣੀ ਦਾ ਸਿਧਾਂਤ ਦੇ ਕੇ ਅੰਦਰੂਨੀ ਤੌਰ ਤੇ ਵੀ ਗੁਰੂ ਦੇ ਨਾਲ ਜੁੜੇ ਰਹਿਣ ਦਾ ਉਪਦੇਸ਼ ਦਿੱਤਾ। ਇਹ ਤਿਉਹਾਰ ਸਿੱਖਾਂ ਦੀ ਵਿਲੱਖਣ ਪਛਾਣ, ਵੱਖਰੀ ਹੋਂਦ ਦਾ ਵੀ ਪ੍ਰਤੀਕ ਹੈ।
ਉਹਨਾਂ ਨੇ ਇੱਕ ਸਿੱਖੀ ਦੇ ਦੇ ਸਿਧਾਂਤ ਤੋਂ, ਫਲਸਫੇ ਤੋਂ ਇੱਕ ਪੰਜ ਕਕਾਰਾਂ ਦਾ ਸਾਨੂੰ ਇੱਕ ਵੇਸ ਦਿੱਤਾ। ਖਾਲਸੇ ਦੀ ਜਿਹੜੀ ਇੱਕ ਇੱਕ ਵੇਸ ਦੀ, ਇੱਕ ਪਹਿਰਾਵੇ ਦੀ, ਇੱਕ ਪਹਿਚਾਣ ਦੀ ਜਿਹੜੀ ਕਿ ਪਹਿਲਾਂ ਨਹੀਂ ਸੀ, ਉਹ ਇੱਕ ਬਹੁਤ ਵੱਡੀ ਵੱਡਾ ਇੱਕ ਬਹੁਤ ਅਹਿਮ ਕਾਰਜ ਸੀ ਜਿਹੜਾ ਗੁਰੂ ਸਾਹਿਬ ਨੇ ਇਸ ਦਿਹਾੜੇ ਨੂੰ ਖਾਲਸੇ ਦੇ ਜਨਮ ਦਿਹਾੜੇ ਵਜੋਂ ਇੱਕ ਪਵਿੱਤਰ ਦਿਹਾੜਾ ਵੀ ਬਣਾ ਦਿੱਤਾ।
ਦੇਖੋ, Khalsa Sajna Diwas 'ਤੇ ਬਹੁਤੀ ਥਾਵਾਂ ਦੇ ਉੱਤੇ ਨਗਰ ਕੀਰਤਨ ਕੱਢੇ ਜਾਂਦੇ ਨੇ ਔਰ ਪੰਜ ਪਿਆਰੇ ਸਾਹਿਬਾਨ ਦਾ ਕਨਸੈਪਟ ਜਿਹੜਾ ਨਗਰ ਕੀਰਤਨ ਦੇ ਵਿੱਚ ਹੁੰਦਾ ਹੈ, ਉਹ ਲੀਡ ਕਰਦੇ ਨੇ। ਔਰ ਜਿਹੜਾ ਸਾਡਾ ਮਾਰਸ਼ਲ ਆਰਟ ਹੈ ਗੱਤਕਾ, ਨਗਰ ਕੀਰਤਨ ਦਾ ਪਾਰਟ ਹੁੰਦਾ ਹੈ।
ਹੁਣ ਖਾਲਸੇ ਵਾਸਤੇ ਇਹਦੀ ਮਹੱਤਤਾ ਇਹ ਆ ਕਿ ਖਾਲਸੇ ਦੀ ਸਿਰਜਣਾ ਹੋਈ ਸੀਗੀ ਅਨੰਦਪੁਰ ਸਾਹਿਬ, ਕੇਸਗੜ੍ਹ ਸਾਹਿਬ ਵਿੱਚ, ਲੇਕਿਨ ਇਹਦਾ ਜਿਹੜਾ ਜਸ਼ਨ ਮਨਾਉਂਦੇ ਆ ਉਹ ਅਸੀਂ ਦਮਦਮਾ ਸਾਹਿਬ 'ਚ ਮਨਾਉਂਦੇ ਹਾਂ, ਜਿੱਥੇ ਹਜ਼ਾਰਾਂ ਦੀ ਗਿਣਤੀ 'ਚ ਪੰਜਾਬੀ ਪਹੁੰਚਦੇ ਨੇ, ਸਿੱਖ ਪਹੁੰਚਦੇ ਨੇ ਔਰ ਬਹੁਤ ਚਾਅ ਦੇ ਨਾਲ ਇਸ ਤਿਉਹਾਰ ਨੂੰ ਮਨਾਇਆ ਜਾਂਦਾ। ਉੱਥੇ ਇੱਕ ਕਿਸਮ ਦਾ ਇੱਕ ਤੇ ਪਾਠ ਹੁੰਦਾ ਹੈ, ਕੀਰਤਨ ਹੁੰਦਾ ਹੈ, ਢਾਡੀ ਜਥੇ ਆਉਂਦੇ ਨੇ, ਲੇਕਿਨ ਉਸ ਦੇ ਨਾਲ ਨਾਲ ਇੱਕ ਮੇਲੇ ਦਾ ਰੂਪ ਦਿੱਤਾ ਜਾਂਦਾ, ਜਿਹਦੇ 'ਚ ਬਹੁਤ ਸਾਰੇ ਲੋਕ, ਬਹੁਤ ਸਾਰੇ ਸਟਾਲਸ ਲੱਗਦੇ ਨੇ, ਲੋਕ ਉੱਥੇ ਆਉਂਦੇ ਨੇ ਔਰ ਬੱਚੇ ਵੀ ਇੰਜੋਏ ਕਰਦੇ ਨੇ, ਵੱਡੇ ਵੀ ਆਉਂਦੇ ਨੇ, ਕੋਈ ਲੋੜਵੰਦ ਦੀ ਜਿਹੜੀ ਚੀਜ਼ ਦੀ ਲੋੜ ਹੋਵੇ ਉਹ ਚੀਜ਼ ਖਰੀਦ ਕੇ ਲੈ ਜਾਂਦੇ ਨੇ। ਸੋ ਇਸ ਤਰੀਕੇ ਇੱਕ ਮੇਲਾ ਵੀ ਹੁੰਦਾ ਹੈ ਔਰ ਇੱਕ ਉਹਨੂੰ ਇੱਕ ਧਾਰਮਿਕ ਸਿਗਨੀਫੀਕੈਂਸ ਵੀ ਉਸ ਦਿਨ ਦੀ ਹੈਗੀ।
ਵਿਸਾਖੀ ਦੇ ਦਿਨ ਸ੍ਰੀ ਹਰਿਮੰਦਰ ਸਾਹਿਬ ਦਾ ਨਜ਼ਾਰਾ ਅਦਭੁਤ ਹੁੰਦਾ ਹੈ। ਸਵੇਰ ਤੋਂ ਹੀ ਹਜ਼ਾਰਾਂ ਦੀ ਤਾਦਾਦ ਵਿੱਚ ਸ਼ਰਧਾਲੂ ਉੱਥੇ ਪਹੁੰਚ ਕੇ ਅਰਦਾਸਾਂ ਕਰਦੇ ਹਨ, ਪਵਿੱਤਰ ਸਰੋਵਰ ਵਿੱਚ ਇਸ਼ਨਾਨ ਕਰਦੇ ਹਨ। ਰਾਤ ਨੂੰ ਆਤਿਸ਼ਬਾਜ਼ੀ ਦੀ ਚਮਕ ਨਾਲ ਆਕਾਸ਼ ਰੋਸ਼ਨ ਹੋ ਜਾਂਦਾ ਹੈ, ਜੋ ਇਸ ਪਵਿੱਤਰ ਤਿਉਹਾਰ ਦੀ ਖੁਸ਼ੀ ਨੂੰ ਚਾਰ ਚੰਦ ਲਗਾ ਦਿੰਦਾ ਹੈ। ਵਿਸਾਖੀ ਸਿਰਫ ਖੁਸ਼ੀ, ਫਸਲਾਂ ਦੀ ਆਮਦ ਅਤੇ ਧਾਰਮਿਕ ਮਹੱਤਤਾ ਦਾ ਹੀ ਤਿਉਹਾਰ ਹੀ ਨਹੀਂ ਹੈ। ਇਹ ਦਿਨ ਇੱਕ ਦੁਖਦਾਈ ਯਾਦ ਨਾਲ ਵੀ ਜੁੜਿਆ ਹੋਇਆ ਹੈ। ਤੇਰਾਂ ਅਪ੍ਰੈਲ ਉੱਨੀ ਸੌ ਉੱਨੀ, ਜਦ ਅੰਮ੍ਰਿਤਸਰ ਦੇ jallianwala bagh ਵਿੱਚ ਹੋਈ ਨਿਰਦਈ ਹੱਤਿਆਕਾਂਡ ਨੇ ਸਾਰੇ ਦੇਸ਼ ਨੂੰ ਹਿਲਾ ਕੇ ਰੱਖ ਦਿੱਤਾ।
ਇਸ ਘਟਨਾ ਨੇ ਦੇਸ਼ ਵਾਸੀਆਂ ਦੇ ਕਲੇਜੇ ਚੀਰ ਦਿੱਤੇ, ਲੇਕਿਨ ਆਜ਼ਾਦੀ ਦੀ ਲਹਿਰ ਨੂੰ ਇੱਕ ਨਵਾਂ ਜੋਸ਼ ਅਤੇ ਦਿਸ਼ਾ ਮਿਲੀ।
ਇੰਡੀਆ ਦਾ ਕਹਿ ਸਕਦੇ ਹੋ ਟਰਨਿੰਗ ਪੁਆਇੰਟ ਜਿਹੜਾ ਆਫ ਆਵਰ ਇੰਡੀਅਨ ਹਿਸਟਰੀ, ਇਤਿਹਾਸ, ਉਹ ਇਹੋ ਹੀ ਹੈ, jallianwala bagh.
ਤੇ ਮਾਡਰਨ ਹਿਸਟਰੀ ਨੂੰ jallianwala bagh ਦੇ ਇਤਿਹਾਸ ਤੋਂ ਬਿਨਾਂ ਤਸੱਵੁਰ ਹੀ ਨਹੀਂ ਕੀਤਾ ਜਾ ਸਕਦਾ। ਸੋ ਸਾਡੇ ਵਾਸਤੇ, ਪੰਜਾਬੀਆਂ ਵਾਸਤੇ ਇਹ ਦੋ ਘਟਨਾਵਾਂ ਜਿਹੜੀਆਂ ਨੇ, ਖਾਲਸੇ ਦੀ ਸਾਜਨਾ ਤੇ jallianwala bagh ਦਾ ਮੈਸੇਕਰ ਕਹਿ ਲਓ, ਘੱਲੂਘਾਰਾ ਕਹਿ ਲਓ, ਇਹ ਦੋ ਚੀਜ਼ਾਂ ਜਿਹੜੀਆਂ ਨੇ ਉਹ ਸਾਡੇ ਵਾਸਤੇ ਬਹੁਤ ਜ਼ਿਆਦਾ ਮਾਇਨੇ ਰੱਖਦੀਆਂ ਨੇ।
ਸੋ ਉਸ ਵੇਲੇ ਇਹਨਾਂ ਨੇ ਰੌਲਟ ਐਕਟ ਜਿਹੜਾ ਸੀ ਉਹ ਲਗਾਇਆ ਕਿ ਜਿਹੜਾ ਬੋਲੇਗਾ ਉਹਨੂੰ ਜੇਲ੍ਹ ਵਿੱਚ ਠੂਸਤਾ ਜਾਏਗਾ। ਸੋ ਨੈਚੁਰਲੀ ਅਨਡੈਮੋਕ੍ਰੈਟਿਕ ਸੀਗਾ ਔਰ ਇੱਕ ਤਰ੍ਹਾਂ ਦਾ ਇਹ ਡਿਕਟੇਟੋਰੀਅਲ ਤਾਨਾਸ਼ਾਹੀ ਦਾ ਕਾਨੂੰਨ ਸੀ ਤੇ ਉਹਦੇ ਖਿਲਾਫ ਬਹੁਤ ਵੱਡੀ ਮੂਵਮੈਂਟ ਚੱਲੀ ਤੇ ਡਾਕਟਰ ਸਤਿਆਪਾਲ ਜੀ ਔਰ ਡਾਕਟਰ ਸੈਫੁਦੀਨ ਕਿਚਲੂ ਜੀ, ਉਹਨਾਂ ਨੇ ਆਵਾਜ਼ ਉਠਾਈ ਤੇ ਉਹੀ ਹੋਇਆ ਕਿ ਉਹਨਾਂ ਨੂੰ ਜੇਲ੍ਹ ਵਿੱਚ ਪਾ ਦਿੱਤਾ ਗਿਆ। ਫਿਰ ਇਹਦੇ ਖਿਲਾਫ ਇਹ ਮੂਵਮੈਂਟ ਬੜੀ ਇੱਕਦਮ ਭਖ ਗਈ।
ਜਿਹੜਾ ਖਾਲਸੇ ਦੀ ਸਾਜਨਾ ਹੈ, ਉਹਨੇ ਤੇ ਇਤਿਹਾਸ ਨੂੰ ਇੱਕ ਨਵੀਂ ਦੇ ਦਿਸ਼ਾ ਦੇ ਦਿੱਤੀ। ਜਿਹੜਾ jallianwala bagh ਦਾ ਮੈਸੇਕਰ ਹੈ, ਉਹਨੇ ਸਾਡੀ ਫਰੀਡਮ ਮੂਵਮੈਂਟ ਨੂੰ ਇੱਕ ਨਵੀਂ ਡਾਇਰੈਕਸ਼ਨ ਦਿੱਤੀ, ਬਲਕਿ ਚੇਂਜ ਹੀ ਕਰ ਦਿੱਤਾ, ਉਹਦੇ ਕੋਰਸ ਨੂੰ ਹੀ ਚੇਂਜ ਕਰ ਦਿੱਤਾ। ਤੋ ਇਸ ਕਰਕੇ ਮੈਂ ਸਮਝਦਾ ਕਿ jallianwala bagh ਔਰ ਵਿਸਾਖੀ ਜਿਹੜੀ ਹੈ ਉਹ ਅੰਮ੍ਰਿਤਸਰ, ਪੰਜਾਬ ਔਰ ਹਿੰਦੁਸਤਾਨ ਵਾਸਤੇ ਇਹ ਬਿਲਕੁਲ ਇੱਕ ਅਨਿੱਖੜਵਾਂ ਜਿਹੜਾ ਹੈ ਇਤਿਹਾਸਿਕ ਐਪੀਸੋਡ ਕਹਿ ਲਓ ਜਾਂ ਇਤਿਹਾਸਿਕ ਇੱਕ ਪੁਆਇੰਟ ਹੈ, ਬਿੰਦੂ ਹੈ।
ਉਹਦੇ ਵਿੱਚ ਜਿਹੜੀ ਹਕੂਮਤ ਆ, ਸੱਤਾ ਆ, ਉਹ ਪਿਛਲੇ ਸਮਿਆਂ ਤੋਂ ਮਤਲਬ ਜਨਰਲ ਡਾਇਰ ਆ ਜਾਂਦਾ ਹੈ, ਕੋਈ ਇੰਨੀਆਂ ਗਤੀਵਿਧੀਆਂ ਵਾਪਰ ਜਾਂਦੀਆਂ, ਬਹੁਤ ਕੁਝ ਵਾਪਰ ਜਾਂਦਾ ਅੰਮ੍ਰਿਤਸਰ ਦੇ ਵਿੱਚ, ਸਾੜ ਫੂਕ ਕਈ ਕੁਝ। ਉਹਦੇ 'ਚ ਐ ਅਸੀਂ ਟਕਰਾਅ ਤੱਕ ਆ ਗਏ। ਇੱਕ ਹੁੰਦੀ ਆ ਵੀ ਅਸੀਂ ਆਪਦੀ ਗੱਲ ਕਰਦੇ ਹਾਂ, ਸੱਤਾ ਆਪਦੀ ਗੱਲ ਕਰਦੀ, ਉਹ ਟੈਨਸ਼ਨ ਵੱਧਦੀ ਵੱਧਦੀ ਟਕਰਾਅ 'ਚ ਆ ਗਈ। ਬਹੁਤ ਵੱਡੇ ਟਕਰਾਅ 'ਚ ਉਹ ਕੁਦਰਤੀ ਸੀ ਇਹ ਦਿਹਾੜਾ ਵੀ ਇਕੱਠ ਦਾ, ਇਕੱਤਰਤਾ ਦਾ ਚੁਣਿਆ ਗਿਆ, ਪਰ ਇਹ ਦਿਹਾੜਾ ਹੀ ਅੰਗਰੇਜ਼ਾਂ ਦੀ ਰਾਜਸੀ ਮੌਤ ਦਾ ਕਾਰਨ ਬਣਿਆ। ਮਤਲਬ ਜਿਹੜੀ ਭਾ ਸਾਡੀ ਆਜ਼ਾਦੀ ਦੀ ਮਸ਼ਾਲ ਸੀ, ਸਾਰਾ ਭਾਰਤ ਇਸ ਕਰਕੇ ਇਕੱਠਾ ਹੋ ਗਿਆ ਕਿਉਂਕਿ ਉੱਥੇ ਹਿੰਦੂ, ਸਿੱਖ, ਮੁਸਲਮ ਦਾ ਇਕੱਠਾ ਖੂਨ ਡੁੱਲਿਆ।
ਉਹ ਇੱਕ ਐਤਵਾਰ ਦਾ ਦਿਨ ਸੀ। ਹਜ਼ਾਰਾਂ ਲੋਕ, ਆਦਮੀ, ਔਰਤਾਂ ਅਤੇ ਬੱਚੇ jallianwala bagh ਵਿੱਚ ਇਕੱਠੇ ਹੋਏ ਸਨ। ਕੁਝ ਗੁਰਦੁਆਰਾ ਸਾਹਿਬ ਦੇ ਦਰਸ਼ਨਾਂ ਲਈ ਆਏ ਹੋਏ ਸਨ, ਕੁਝ ਬ੍ਰਿਟਿਸ਼ ਕਾਨੂੰਨਾਂ ਦੇ ਖਿਲਾਫ ਅਮਨਪੂਰਨ ਤਰੀਕੇ ਨਾਲ ਅੰਦੋਲਨ ਕਰ ਰਹੇ ਸਨ।
ਪੀਸਫੁਲ ਮੀਟਿੰਗ ਚੱਲ ਰਹੀ ਸੀ ਰੌਲਟ ਐਕਟ ਦੇ ਖਿਲਾਫ, ਤੇ ਉਸ ਦੌਰਾਨ ਜਨਰਲ ਡਾਇਰ ਇੱਥੇ ਆਇਆ। ਆ ਕੇ ਉਹਨੇ ਬਗੈਰ ਕਿਸੇ ਵਾਰਨਿੰਗ ਦੇ ਗੋਲੀਆਂ ਚਲਾਤੀਆਂ ਤੇ ਸੈਂਕੜਾ ਨਿਹੱਥੇ ਲੋਕਾਂ ਨੂੰ ਸ਼ਹੀਦ ਕਰਤਾ।
jallianwala bagh ਅੱਜ ਵੀ ਉਸ ਦਰਦਨਾਕ ਯਾਦਾਂ ਨੂੰ ਆਪਣੇ ਅੰਦਰ ਸੰਜੋਏ ਹੋਏ ਹੈ। ਗੋਲੀਆਂ ਦੇ ਨਿਸ਼ਾਨ ਅਜੇ ਵੀ ਕੰਧਾਂ ਤੇ ਨਜ਼ਰ ਆਉਂਦੇ ਹਨ ਅਤੇ ਉਹ ਖੂਨੀ ਖੂਹ, ਜਿੱਥੇ ਪਲਾਂ ਵਿੱਚ ਅਣਗਿਣਤ ਨਿਰਦੋਸ਼ ਲੋਕ ਸ਼ਹੀਦ ਹੋ ਗਏ ਸਨ, ਇਤਿਹਾਸ ਦੀ ਗਵਾਹੀ ਭਰ ਰਿਹਾ ਹੈ।
ਕੰਪਲੈਕਸ ਦੇ ਵਿੱਚ ਮਿਊਜ਼ੀਅਮ ਹੈਗਾ ਜੀ। ਮਿਊਜ਼ੀਅਮ ਦੇ ਵਿੱਚ ਲੋਕੀ ਜਾਂਦੇ ਨੇ, ਵੇਖਦੇ ਨੇ, ਪੂਰਾ ਵਾਕਿਆ ਦਿਖਾਇਆ ਗਿਆ, ਜਿਹੜੀ ਗੋਲੀ ਚੱਲੀ ਕਾਂਡ ਉਹ ਵੀ ਦਿਖਾਇਆ ਗਿਆ।
ਇੱਥੇ ਸ਼ਹੀਦ ਊਧਮ ਸਿੰਘ ਦੀ ਯਾਦ ਵੀ ਸੰਭਾਲੀ ਗਈ ਹੈ, ਜਿਨ੍ਹਾਂ ਨੇ ਇਸ ਨਿਰਦਈ ਹੱਤਿਆਕਾਂਡ ਦਾ ਬਦਲਾ ਲੈ ਕੇ ਕੌਮ ਦਾ ਮਾਣ ਵਧਾਇਆ ਸੀ।
ਇੱਧਰ ਊਧਮ ਸਿੰਘ ਦੀਆਂ ਅਸਥੀਆਂ ਵੀ ਰੱਖੀਆਂ, ਜੋ ਵਾਕਿਆ ਹੋਇਆ। ਵੱਖਰੇ ਵੱਖਰੇ ਮਿਊਜ਼ੀਅਮ ਬਣੇ ਨੇ। ਬਾਕੀ ਤੇ ਸ਼ਹੀਦੀ ਖੂਹ ਹੈਗਾ ਸੀ, ਹੁਣ ਵੀ ਹੈਗਾ, ਗੋਲੀਆਂ ਨਿਸ਼ਾਨ ਹਾਲੇ ਵੀ ਹੈਗੇ ਨੇ ਤੇ ਸ਼ਹੀਦਾਂ ਦੀ ਯਾਦਗਾਰ ਬਣੀ ਹੈ, ਉੱਥੇ ਲੋਕੀ ਜਾਂਦੇ ਨੇ, ਮੱਥਾ ਟੇਕਦੇ ਨੇ।
ਅਸੀਂ ਵਿਸਾਖੀ ਦੇ ਚੜ੍ਹਦੇ ਸੂਰਜ ਤੋਂ ਲੈ ਕੇ ਕਾਲੇ ਦਿਨਾਂ ਤੱਕ ਦਾ ਸਫ਼ਰ ਵੇਖਿਆ, ਖਾਲਸੇ ਦੀ ਰਚਨਾ ਤੋਂ ਲੈ ਕੇ jallianwala bagh ਦੀ ਤਕਲੀਫ ਤੱਕ। ਹੁਣ ਅਸੀਂ ਆਖਰੀ ਸੈਕਸ਼ਨ ਵੱਲ ਵਧਦੇ ਹਾਂ, ਆਧੁਨਿਕ ਵਿਸਾਖੀ ਦੇ ਜਸ਼ਨ ਵੱਲ। ਹੁਣ ਜਦੋਂ ਅਸੀਂ ਵਿਸਾਖੀ ਦੇ ਇਤਿਹਾਸਿਕ ਪਹਿਲੂ ਨੂੰ ਸਮਝ ਲਿਆ ਹੈ, ਤੇ ਆਓ ਵੇਖੀਏ ਅੱਜ ਇਸ ਤਿਉਹਾਰ ਨੂੰ ਕਿਵੇਂ ਮਨਾਇਆ ਜਾਂਦਾ ਹੈ।
ਸਾਂਭਤੀ ਚੰਗੇਰ ਤੇ ਮੈਂ ਸਾਂਭ ਤੇ ਪੜੋਲਿਆ, ਰੱਖ ਦਿੱਤੇ ਦਾਣੇ ਜਿਹੜੇ ਰਾਤੀ ਹੀ ਮੈਂ ਤੋਲਿਆ। ਤੂੰ ਵੀ ਮਾਂ ਵਾਲਾ ਲੈ
ਅੰਮ੍ਰਿਤਸਰ ਵਿੱਚ ਵਿਸਾਖੀ ਦਾ ਆਪਣਾ ਹੀ ਇੱਕ ਮਹੱਤਵ ਹੈ।
ਚੱਲ ਮੇਲੇ ਨੂੰ ਚੱਲੀਏ।
ਆਮ ਅੰਮ੍ਰਿਤਸਰ ਦੀ ਜਿਹੜੀ ਟ੍ਰੈਡੀਸ਼ਨ ਹੈ, ਉਹਦੇ ਵਿੱਚ ਦਰਬਾਰ ਸਾਹਿਬ ਦੀ ਮਹੱਤਤਾ ਕਰਕੇ ਦੀਵਾਲੀ ਵਿਸਾਖੀ ਤੇ ਲੋਕਾਂ ਦਾ ਰਸ਼ ਰੂਰਲ ਏਰੀਆਜ਼ ਤੋਂ ਵੀ ਬਹੁਤ ਆਉਂਦਾ ਹੈ।
ਕਿ ਜਦੋਂ ਬੱਚਾ ਬੱਚੇ ਵਾਸਤੇ ਪਹਿਲੀ ਵਿਸਾਖੀ ਆਉਂਦੀ ਹੈ, ਉਦੋਂ ਉਹਨੂੰ ਜਲ ਛਕਾਉਂਦੇ ਨੇ, ਤੇ ਅੰਮ੍ਰਿਤਸਰ ਦੀ ਟ੍ਰੈਡੀਸ਼ਨ ਸੀ ਕਿ ਉਹਨੂੰ ਜਲ ਛਕਾਉਂਦੇ ਨੇ ਦਰਬਾਰ ਸਾਹਿਬ ਦਾ। ਤੋ ਇਹ ਕਲਚਰਲੀ ਜਿਹੜਾ ਨਾ, ਇਹ ਆਪਣੇ ਆਪ ਦੇ ਵਿੱਚ ਬਹੁਤ ਇੰਪੋਰਟੈਂਟ ਹੈ।
ਨੌਜਵਾਨ ਪੀੜ੍ਹੀ ਲਈ ਵਿਸਾਖੀ ਉਹਨਾਂ ਦੀ ਪਹਿਚਾਣ ਅਤੇ ਵਿਰਾਸਤ ਨਾਲ ਜੁੜਨ ਦਾ ਦਿਨ ਵੀ ਹੈ।
ਹੋ ਢੋਲ ਨਹੀਂ ਤਾਂ ਬੇਲੀਆ, ਅੱਜ ਪੀਪਾ ਖੜਕੂ।
ਵਿਸਾਖੀ ਦਾ ਤਿਉਹਾਰ ਪੰਜਾਬ ਵਿੱਚ ਬੜੀ ਹੀ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਪਹਿਲੀ ਗੱਲ ਤੇ ਅੱਜ ਦੇ ਦਿਨ ਹੀ ਕਣਕਾਂ ਦੀ ਜਿਹੜੀ ਵਾਢੀ ਦੀ ਸ਼ੁਰੂਆਤ ਕੀਤੀ ਜਾਂਦੀ ਹੈ, ਜਿਹੜਾ ਕਿ ਵਿਸਾਖੀ ਦਾ ਮੇਨ ਇੱਕ ਰੀਜ਼ਨ ਹੁੰਦਾ ਹੈ ਮਨਾਉਣ ਦਾ। ਵਿਸਾਖੀ ਜਿਹੜੀ ਤਿਉਹਾਰ ਹੈ, ਇਹ ਪੰਜਾਬੀ ਸੱਭਿਆਚਾਰ ਦਾ ਇੱਕ ਪ੍ਰਸਿੱਧ ਤਿਉਹਾਰ ਹੈ। ਮੁੰਡੇ ਤੇ ਕੁੜੀਆਂ, ਪੰਜਾਬੀ ਕਿਸਾਨ ਸਾਰੇ ਹੀ ਇਸ ਤਿਉਹਾਰ ਨੂੰ ਬੜੀ ਹੀ ਧੂਮ-ਧਾਮ ਨਾਲ ਮਨਾਉਂਦੇ ਨੇ।
ਸਾਡੇ ਲਈ ਤਾਂ ਬਹੁਤ ਜ਼ਰੂਰੀ। ਦੇਖੋ, ਅੱਜ ਦੇ ਦਿਨ ਜਿਵੇਂ ਜੱਟ ਆਪਦੀ ਕਣਕ ਨੂੰ ਵੱਢਦੇ ਆ ਜੀ, ਫਿਰ ਉਹਨੂੰ ਮੰਡੀ 'ਚ ਜਾ ਕੇ ਵੇਚਦੇ ਆ, ਫਿਰ ਆਪਦੇ ਪਰਿਵਾਰ 'ਚ ਖੁਸ਼ੀਆਂ ਮਨਾਉਂਦੇ ਆ, ਨਾਲੇ ਆਪਦੇ ਜਵਾਕਾਂ ਨੂੰ ਨਵੀਆਂ ਚੀਜ਼ਾਂ ਦਵਾਉਂਦੇ ਆ ਜੀ, ਉਹ ਵੀ ਖੁਸ਼ ਹੁੰਦੇ ਆ। ਸੋ ਆਪਾਂ ਕਹਿ ਸਕਦੇ ਹਾਂ ਜੀ, ਜਿਹੜੀ ਵਿਸਾਖੀ ਆ ਉਹ ਪਰਿਵਾਰ ਲਈ ਵੀ ਇੱਕ ਖੁਸ਼ੀ ਹੈ ਸਾਰਿਆਂ ਲਈ, ਸਾਡੇ ਸਾਰੇ ਸਮਾਜ ਲਈ।
ਇਹਨਾਂ ਨੌਜਵਾਨਾਂ ਦੇ ਵਿਚਾਰ ਸਾਫ਼ ਦਰਸਾਉਂਦੇ ਹਨ ਕਿ ਵਿਸਾਖੀ ਅੱਜ ਵੀ ਏਕਤਾ, ਪ੍ਰੇਰਨਾ ਅਤੇ ਰੂਹਾਨੀ ਜੋਸ਼ ਦਾ ਸੁਨੇਹਾ ਲੈ ਕੇ ਆਉਂਦੀ ਹੈ।
ਚੇਂਜ ਹੋਇਆ, ਮਸ਼ੀਨੀ ਦਾ ਕਰਨ ਹੋਇਆ, ਟੀ ਵੀ ਆ ਗਿਆ, ਮੀਡੀਆ ਆ ਗਿਆ, ਮੋਬਾਇਲ ਆ ਗਿਆ, ਅਸੀਂ ਹੋਰ ਉਪਕਰਨਾਂ ਨਾਲ ਜੁੜ ਗਏ। ਪਰ ਕੁਝ ਦਿਹਾੜੇ ਤੁਹਾਡੀਆਂ ਕੌਮਾਂ ਦੇ ਰੂਹੇ ਰਵਾਂ ਹੁੰਦੇ, ਆਤਮਾ ਹੁੰਦੇ ਆ। ਸਾਨੂੰ ਉਸ ਆਤਮਾ ਦੀ ਜੋਤ ਨੂੰ ਜਗਦੇ ਰੱਖਣ ਲਈ ਇਹ ਦਿਹਾੜੇ ਮਨਾਉਣੇ ਚਾਹੀਦੇ ਆ। ਇਹ ਦਿਹਾੜੇ ਸਾਡੀ ਕਮਿਸਟਰੀ 'ਚ ਰਚੇ ਮਿਚੇ ਆ, ਇਹਨਾਂ ਦਾ ਬਹੁਤ ਵੱਡਾ ਮਹੱਤਵ ਆ। ਇਹ ਯੂਥ ਨੂੰ ਜੁੜਨਾ ਚਾਹੁੰਦਾ, ਤੁਸੀਂ ਬਾਹਰ ਨਿਕਲ ਕੇ ਦੱਸੋਗੇ ਕੀ ਵੀ ਤੁਹਾਡੇ ਕੋਲ ਹੈ ਕੀ।
ਸੋਲਾਂ ਸੌ ਨੜਿਨਵੇਂ ਵਿੱਚ ਖਾਲਸਾ ਪੰਥ ਦੀ ਸਥਾਪਨਾ ਤੋਂ ਲੈ ਕੇ jallianwala bagh ਦੇ ਅਣਮਿੱਠ ਦੁੱਖ ਤੱਕ, ਇਹ ਦਿਨ ਸਾਡੇ ਇਤਿਹਾਸਕ ਅਤੇ ਆਤਮਿਕ ਵਿਰਾਸਤ ਨੂੰ ਜੋੜਦਾ ਹੈ। ਇਹ ਪਵਿੱਤਰ ਮੌਕੇ ਤੇ Duniyadaari ਦੀ ਟੀਮ ਵੱਲੋਂ ਤੁਹਾਨੂੰ ਸਾਰਿਆਂ ਨੂੰ ਵਿਸਾਖੀ ਦੀਆਂ ਹਾਰਦਿਕ ਵਧਾਈਆਂ। ਇਹ ਨਵੀਂ ਸ਼ੁਰੂਆਤ ਤੁਹਾਡੇ ਜੀਵਨ ਵਿੱਚ ਸ਼ਾਂਤੀ, ਖੁਸ਼ਹਾਲੀ ਅਤੇ ਸਾਂਝ ਦੀ ਰੋਸ਼ਨੀ ਲੈ ਕੇ ਆਵੇ। ਧੰਨਵਾਦ ਤੇ ਵਿਸਾਖੀ ਦੀਆਂ ਬਹੁਤ-ਬਹੁਤ ਮੁਬਾਰਕਾਂ।
ਚੱਲ ਮੇਲੇ ਨੂੰ ਚੱਲੀਏ ਹੋ।
Duniyadaari ਦੇ ਅੱਜ ਦੇ ਐਪੀਸੋਡ 'ਚ ਇੰਨਾ ਹੀ। ਆਉਣ ਵਾਲੇ ਹਫ਼ਤੇ ਨਵੀਆਂ ਖਬਰਾਂ ਦੇ ਉੱਤੇ ਚਰਚਾ ਕਰਨ ਲਈ ਮੈਂ ਫਿਰ ਹਾਜ਼ਰ ਹੋਵਾਂਗਾ। ਉਦੋਂ ਤੱਕ ਦੁਨੀਆ ਭਰ ਦੀ ਖਬਰਾਂ ਨੂੰ ਦੇਖਣ ਲਈ, ਸਮਝਣ ਲਈ ਵੇਖਦੇ ਰਹੋ Zee Punjab Haryana Himachal.